ਹਾਂਜੀ, ਆਓ ਵੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਆਪ ਸਾਰੇ ਠੀਕ ਹੋਵੋਗੇ। ਤੇ ਆਹ ਜਿਹੜੀ ਵੀਡੀਓ ਹੈ, ਇਹਦਾ ਤੁਸੀਂ ਟਾਈਟਲ ਵੀ ਪੜ੍ਹ ਲਿਆ ਹੋਣਾ ਹੈ। ਇਹਦੇ ਵਿੱਚ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ, ਜੇ ਕਿਸੇ ਦੇ ਪੱਲੇ ਕੁਝ ਪੈ ਜਾਵੇ ਤਾਂ, ਕਿਉਂਕਿ ਸਮਝ ਸੋਚ ਆਪੋ ਆਪਣੀ ਹੁੰਦੀ ਹੈ। ਤੇ ਜਿਵੇਂ ਬਾਣੀ ਵਿੱਚ ਲਿਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜੇ ਇਹ ਚੀਜ਼ਾਂ ਬਚੀਆਂ ਰਹਿਣਗੀਆਂ ਤੇ ਇਨਸਾਨ ਨੂੰ ਵੀ ਸਾਹ ਲੈਣਾ ਸੌਖਾ ਹੋ ਜਾਂਦਾ ਹੈ। ਤੇ ਆਓ ਰਲ ਮਿਲ ਕੇ ਇਸੇ ਵਿਸ਼ੇ ਤੇ ਗੱਲ ਕਰਦੇ ਹਾਂ। ਜਿਵੇਂ ਵੀਡੀਓ ਦੇ ਟਾਈਟਲ ਤੇ ਅਸੀਂ ਲਿਖਿਆ ਸੀ ਵੀ ਜਿਹੜੇ ਪੰਛੀ ਪ੍ਰੇਮੀ ਨੇ, ਹਾਲਾਂਕਿ ਪੰਛੀਆਂ ਦੇ ਨਾਲ ਸਭ ਨੂੰ ਪ੍ਰੇਮ ਕਰਨਾ ਚਾਹੀਦਾ ਹੈ। ਸੋ ਜਿਵੇਂ ਆਪਾਂ ਦੇਖਦੇ ਹਾਂ ਹੁਣ ਜਿੱਦਾਂ ਇਨਸਾਨ ਨੂੰ ਜ਼ਰੂਰਤ ਹੈ ਸਰਵਾਈਵ ਕਰਨ ਵਾਸਤੇ ਇਹੋ ਜਿਹੇ ਕਲਯੁਗ ਦੇ ਵਿੱਚ, ਸਮੇਂ ਦੇ ਵਿੱਚ, ਉਸੇ ਤਰ੍ਹਾਂ ਪੰਛੀਆਂ ਨੂੰ ਵੀ ਬਹੁਤ ਜ਼ਰੂਰਤ ਪੈਂਦੀ ਹੈ, ਸਰਵਾਈਵ ਕਰਨ ਦੇ ਵਿੱਚ ਔਖਾ ਹੁੰਦਾ ਹੈ। ਤੇ ਆ ਸਾਡੇ ਘਰੇ ਚਲੋ ਵਾਹਿਗੁਰੂ ਨੇ ਮਿਹਰ ਕੀਤੀ, ਆ ਤੁਹਾਨੂੰ ਵਿਖਾਉਣੇ ਆ, ਅੱਖਾਂ ਦੇ ਨਾਲ ਵੇਖ ਲਓ ਵੀ ਇੱਕ ਘੁੱਗੀ ਜਿਹਨੇ ਆਲ੍ਹਣਾ ਪਾ ਕੇ, ਜਿਹਨੇ ਆਹ ਦੇਖੋ ਧਿਆਨ ਨਾਲ, ਜਿਹਨੇ ਆਲ੍ਹਣਾ ਪਾ ਕੇ ਜਿਵੇਂ ਭਾਗ ਜਗਾਏ, ਚਾਰ ਬੱਚੇ ਇਹਨੇ ਦਿੱਤੇ। ਤੇ ਬੱਚੇ ਕਹਿ ਰਹੇ ਸੀ ਵੀ ਇੱਥੋਂ ਆਪਾਂ ਸਫਾਈ ਕਰ ਦਈਏ, ਐਂ ਕਰ ਦਈਏ ਜਾਂ ਉਹ ਕਰ ਦਈਏ। ਤੇ ਮਨ ਦੇ ਵਿੱਚ ਆਇਆ ਵੀ ਨਹੀਂ ਭਾਈ, ਜੇ ਘਰ ਬਣਾ ਕੇ ਬੈਠੀ ਹੈ, ਬੱਚੇ ਜਦੋਂ ਹੋ ਜਾਣਗੇ, ਜਦੋਂ ਉੱਡ ਜਾਣਗੇ ਜਾਂ ਕੁਛ ਵੀ ਹੈ, ਉਦੋਂ ਵੇਖੀ ਜਾਵੇਗੀ। ਕਿਉਂਕਿ ਇਹਨਾਂ ਨੇ ਇਹਨਾਂ ਦਾ ਵੀ ਘਰ-ਬਾਰ ਜੇ ਵਾਹਿਗੁਰੂ ਨੇ ਸਾਨੂੰ ਦਿੱਤਾ ਤੇ ਸਾਡੇ ਰਾਹੀਂ। ਹੈਲੋ ਹੈਲੋ, ਹਾਂਜੀ ਹਾਂਜੀ ਸਾਹਿਲਪ੍ਰੀਤ, ਬਿਲਕੁਲ ਠੀਕ ਆ ਵੀਰੇ, ਤੁਸੀਂ ਸੁਣਾਓ, ਪਰਿਵਾਰ ਠੀਕ ਹੈ? ਨਾਲੇ ਕਿੱਥੋਂ ਮਾੜਾ ਜਿਹਾ ਲਿਖ ਦਿਓ। ਤੇ ਦੇਖੋ ਹੁਣ ਇਹਨਾਂ ਦੇ ਨਾਲ ਜੇ ਅਸੀਂ ਪ੍ਰੇਮ ਬਣਾਵਾਂਗੇ, ਵਿਚਾਰੇ ਕਿੱਥੇ ਜਾਣ? ਇਹਨਾਂ ਨੂੰ ਵੀ ਵਾਹਿਗੁਰੂ ਨੇ ਪਾਣੀ, ਇਹਨਾਂ ਨੂੰ ਵੀ ਵਾਹਿਗੁਰੂ ਨੇ ਇਸ ਦੁਨੀਆ ਤੇ ਜਨਮ ਦਿੱਤਾ ਹੈ। ਤੇ ਹੁਣ ਗਰਮੀ ਬਹੁਤ ਹੈ, ਬੱਚਿਆਂ ਨੂੰ ਛੁੱਟੀਆਂ ਹੋ ਚੁੱਕੀਆਂ ਨੇ ਸਕੂਲਾਂ ਦੇ ਵਿੱਚ, ਜਿਵੇਂ ਆ ਤੁਸੀਂ ਵੇਖ ਲਓ ਕੀ ਚੱਲਿਆ ਅੱਜ ਕੱਲ੍ਹ ਘਮਾਸਾਨ। ਤੇ ਸਾਡਾ ਕੀ ਫਰਜ਼ ਬਣਦਾ ਹੈ ਵੀ ਅਸੀਂ ਆਪਣੇ ਬੱਚਿਆਂ ਨੂੰ ਇਹਨਾਂ ਦਿਨਾਂ ਦੇ ਵਿੱਚ ਜੇ ਕੋਈ ਚੰਗੀ ਸਿੱਖਿਆ ਦੇ ਪਾਈਏ ਤੇ ਉਹਦੇ ਵਿੱਚ ਸਾਡਾ ਹੀ ਭਲਾ ਹੋਣਾ ਹੈ। ਤੇ ਹੁਣ ਜਿਹੜੀ ਮੈਂ ਸਿੱਖਿਆ ਵਾਲੀ ਗੱਲ ਕਰਨੀ, ਐਡੀ ਕੋਈ ਵੱਡੀ ਗੱਲ ਨਹੀਂ। ਲੋਕ ਕਈ ਵਾਰੀ ਕਮੈਂਟਾਂ 'ਚ ਲਿਖ ਦਿੰਦੇ ਵੀ ਐਡਾ ਕੰਮ ਕਰਕੇ ਵਿਖਾਉਣਾ। ਵਿਖਾਉਣ ਦਾ ਮਤਲਬ ਇਹ ਹੁੰਦਾ ਵੀ ਜਿਵੇਂ ਨਾ ਪਹਿਲਾਂ ਨਾ ਹੁੰਦਾ ਸੀ ਵੀ ਬੰਦਿਆਂ ਨੇ ਉਗਰਾਹੀ ਇਕੱਠੀ ਕਰਨੀ ਤੇ ਉਹਨਾਂ ਨੇ ਕੀ ਕਰਨਾ, ਪੰਜ ਸੱਤ ਬੰਦੇ ਬੈਠੇ, ਇੱਕ ਨੇ ਪਹਿਲਾਂ ਹੀ ਦੇ ਦੇਣੀ ਵੀ ਆਹ ਚੱਕੋ, ਤੇ ਦੂਜਿਆਂ ਨੇ ਆਪੇ ਮਗਰੇ ਉਸੇ ਤਰ੍ਹਾਂ ਵੀ ਇਹਨੇ ਵੀ ਦਿੱਤੀ, ਸ਼ਰਮ ਦੇ ਮਾਰਿਆਂ ਨੇ ਕਹਿ ਲਓ, ਕੁਛ ਕਹਿ ਲਓ। ਇਸੇ ਤਰ੍ਹਾਂ ਕੰਮ ਛੋਟਾ ਜਿਹਾ ਹੀ ਹੁੰਦਾ, ਪਰ ਉਹਦੇ ਨਾਲ ਕਈ ਵਾਰੀ ਮੈਸੇਜ ਬਹੁਤ ਵੱਡਾ ਜਾਂਦਾ। ਤੇ ਮੈਸੇਜ ਇਹ ਹੈ ਵੀ ਭਾਈ ਗਰਮੀ ਬਹੁਤ ਹੈ, ਬੱਚਿਆਂ ਨੂੰ ਛੁੱਟੀਆਂ ਨੇ, ਜੇ ਹੋ ਸਕੇ ਤੇ ਵੇਖਦੇ ਹਾਂ ਆਪਾਂ ਕਿਵੇਂ ਆ। ਹੁਣ ਪਿੱਛੇ ਜਿਹੇ ਜਿਵੇਂ ਪਰਾਲੀ ਸੜੀ ਹੈ, ਕਿੰਨਾ ਕੁਝ ਹੋਇਆ ਤੇ ਕਿੰਨੇ ਇਹਨਾਂ ਦੇ ਘਰ ਤਬਾਹ ਹੋਏ ਨੇ ਤੇ ਕਿੰਨਾ ਕੁਝ। ਅੱਜ ਮੈਂ ਵੀਡੀਓ ਵੇਖ ਰਿਹਾ ਸੀ, ਇੱਕ ਮਾਂ ਨੇ, ਪੰਛੀ ਸੀ ਤੇ ਉਹਨੇ ਬੱਚੇ ਦਿੱਤੇ ਤੇ ਟਰੈਕਟਰ ਲੰਘਣ ਲੱਗਾ, ਟਰੈਕਟਰ ਵਾਲੇ ਨੂੰ ਰਾਹ ਪਾਸੇ ਉਹ ਲੰਘਣਾ ਪਿਆ ਕਿਉਂਕਿ ਉਹ ਬੱਚਿਆਂ ਦੇ ਉੱਤੇ ਬੈਠ ਗਈ ਵੀ ਮੇਰੇ ਉੱਤੋਂ ਦੀ ਲੰਘਾ ਪਹਿਲਾਂ। ਇਹ ਇਹ ਸਿਸਟਮ ਸਾਰਿਆਂ ਨਾਲ ਹੀ ਹੈ। ਤੇ ਇਸ ਕਰਕੇ ਜੇ ਹੋ ਸਕੇ ਤੇ ਅੱਛਾ, ਮੁੱਦਕੀ ਤੋਂ ਹੀ, ਠੀਕ ਹੈ, ਠੀਕ ਹੈ ਵੀਰੇ, ਸਾਡੇ ਪਿੰਡ ਤੋਂ ਹੀ ਹੈ, ਜਿਉਂਦੇ ਵਸਦੇ ਰਹੋ ਭਾਈ। ਤੇ ਜੇ ਹੋ ਸਕੇ ਤੇ ਅਸੀਂ ਇਹਨਾਂ ਦਿਨਾਂ ਦੇ ਵਿੱਚ ਬੱਚਿਆਂ ਨੂੰ ਇਹ ਤਲੀਮ ਦਈਏ, ਜੋ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਦੇ ਰਹੇ ਹਾਂ, ਵੀ ਹੋ ਸਕੇ ਤੇ ਇਹਨਾਂ ਵਾਸਤੇ ਪਾਣੀ ਦਾ ਇੰਤਜ਼ਾਮ ਕਰ ਦਿੱਤਾ ਜਾਵੇ ਆਪਣੇ ਘਰਾਂ ਦੇ ਬਾਹਰ, ਕੋਠਿਆਂ ਤੇ, ਚੁਬਾਰਿਆਂ ਤੇ, ਜਿੱਥੇ ਵੀ ਹੋ ਸਕੇ, ਕਿਉਂਕਿ ਪਾਣੀ ਵੀ ਫ੍ਰੀ ਹੈ, ਮਾਲਕ ਨੇ ਸਭ ਨੂੰ ਦਿੱਤਾ ਹੈ। ਤੇ ਤੁਹਾਡੇ ਇੱਕ ਪਾਣੀ ਰੱਖਣ ਦੇ ਨਾਲ ਜੇ ਕਿਸੇ ਇੱਕ ਇੱਕ ਪੰਛੀ ਨੇ ਵੀ ਪਾਣੀ ਪੀ ਲਿਆ, ਉਹਦੇ ਵਿੱਚ ਤੁਹਾਡਾ ਵੀ ਭਲਾ ਛੁਪਿਆ ਹੁੰਦਾ ਹੈ। ਦੇਖੋ ਹੁਣ ਮੈਂ ਬੱਚੇ ਨੂੰ ਆਵਾਜ਼ ਮਾਰਦਾ, ਉਹ ਤਾਜ਼ਾ ਪਾਣੀ ਲੈ ਕੇ ਆ। ਉੱਪਰ ਰੱਖ ਦੇ ਪੁੱਤ। ਠੀਕ ਹੈ ਬੇਟਾ, ਜ਼ਿੰਦਗੀ ਦੇ ਵਿੱਚ ਇਹ ਗੱਲ ਯਾਦ ਰੱਖਣੀ ਹੈ ਵੀ ਜੇ ਆਪਾਂ ਨੂੰ ਕਿਤੇ ਵੀ ਪੰਛੀਆਂ ਵਾਸਤੇ ਕੁਝ ਕਰਨ ਨੂੰ ਮੌਕਾ ਮਿਲਦਾ ਹੈ ਤੇ ਸਾਡਾ ਫਰਜ਼ ਬਣਦਾ ਵੀ ਅਸੀਂ ਇਹਨਾਂ ਵਾਸਤੇ ਵੀ ਜਿੰਨਾ ਕੁ ਹੋ ਸਕੇ ਕੁਝ ਨਾ ਕੁਝ ਕਰ ਸਕੀਏ। ਇਹ ਜਿਵੇਂ ਆਪਣਾ ਘਰ ਉਵੇਂ ਇਹਨਾਂ ਦਾ ਘਰ ਹੈ, ਇਹ ਢਾਵਾਂਗੇ ਇਹਨਾਂ ਨੂੰ ਬਹੁਤ ਦੁੱਖ ਲੱਗਦਾ ਹੈ ਨਾ।
ਹਾਂਜੀ।
ਤੇ ਅੱਗੇ ਤੋਂ ਇਹ ਸਾਰੀ ਗੱਲ ਤੁਸੀਂ ਆਪੇ ਚੇਤਾ ਰੱਖਣੀ ਹੈ ਸਾਰੀ ਜ਼ਿੰਦਗੀ। ਅੱਜ ਤੁਹਾਨੂੰ ਸਿਖਾ ਦਿੱਤਾ ਗਿਆ ਤੇ ਇਹ ਗੱਲ ਨੂੰ ਤੁਸੀਂ ਹਮੇਸ਼ਾ ਯਾਦ ਰੱਖਣਾ। ਠੀਕ ਹੈ ਮੇਰਾ ਸਿਆਣਾ ਪੁੱਤ, ਜਾਂਦਾ ਰਹਿ। Love you. ਉਹ ਬੱਲੇ, ਜਿਉਂਦੇ ਰਹੋ ਭਰਾ। ਅਸੀਂ ਸਾਰੇ ਇੱਕ ਮੁਲਕ ਦੇ ਵਾਸੀ ਹਾਂ, ਇੱਕ ਹੀ ਲੋਕ ਹਾਂ। ਪਹਿਰਾਵੇ ਸਾਡੇ ਅਲੱਗ-ਅਲੱਗ ਹੋ ਸਕਦੇ ਨੇ, ਪਰ ਹਾਂ ਅਸੀਂ ਇੱਕ ਹੀ। ਤੇ ਜਨਮ ਵੀ ਸਭ ਨੂੰ ਇੱਕ ਹੀ ਮਿਲਦਾ ਤੇ ਮੌਤ ਵੀ ਸਭ ਨੂੰ ਇੱਕ ਮਿਲਦੀ ਹੈ, ਤੇ ਪਤਾ ਕੋਈ ਨਹੀਂ ਵੀ ਇਹ ਕਿਹੜੇ ਵੇਲੇ ਮਿਲ ਜਾਣੀ ਹੈ। Thank you sir. ਕਿੱਥੋਂ ਤੁਸੀਂ ਮਾੜਾ ਜਿਹਾ ਲਿਖੋਗੇ ਆਪਣੇ ਆਪਣੇ ਬਾਰੇ ਕੁਛ? ਰੌਲਾ ਜਿਹਾ ਆਉਂਦਾ, ਬੰਦ ਕਰ। ਹੈਲੋ ਬਾਈ, ਕੀ ਹਾਲ ਚਾਲ ਨੇ? ਬਿਗੜਾ ਹੁਆ ਸ਼ਹਿਜ਼ਾਦਾ, ਹੋਰ ਸੁਣਾਓ? ਓਕੇ ਨਵਨੀਤ? ਹਾਂਜੀ ਹਾਂਜੀ, ਹਾਂ ਉਹਦੇ ਵੀ ਠੀਕ ਆ ਬਾਈ, ਸਾਰੇ ਠੀਕ ਆ ਵੀਰੇ।
ਹਾਂਜੀ।
ਚੱਲ ਜਾਂਦਾ ਹੈ। ਬਿਗੜਾ ਹੁਆ ਸ਼ਹਿਜ਼ਾਦਾ। ਹੈਲੋ ਬਾਈ ਜੀ, ਕੀ ਹਾਲ ਚਾਲ ਨੇ? ਆਓ ਰਲ ਮਿਲ ਕੇ ਬੈਠ ਕੇ ਗੱਲਬਾਤ ਕਰਦੇ ਆਂ। ਜਨਾਬ ਤੁਸੀਂ ਕਿੱਥੋਂ?
ਹੋ ਹੋ ਪਾਕਿਸਤਾਨ ਤੋਂ। ਯਾਰ ਮੈਂ ਤਾਂ ਇੱਕ ਗੱਲ ਤੋਂ ਆ ਪਾਕਿਸਤਾਨ ਵਾਲੇ ਵੀਰ ਵੀ ਇੱਕ ਗੱਲ ਤੋਂ ਹੈਰਾਨ ਆ ਵੀ ਜੇ ਕਿਤੇ ਵੀ ਕੋਈ ਗਲਤ ਕੰਮ ਹੁੰਦਾ ਹੈ ਤੇ ਆਪਾਂ ਕਿਸੇ ਦੇ ਨਾਲ ਲੜ ਪਈਏ, ਇਕੱਲੇ ਜਣੇ ਲੜ ਪਈਏ ਕਿਸੇ ਦੇ ਨਾਲ, ਚਾਹੇ ਜਿੰਨਾ ਮਰਜ਼ੀ ਕੋਈ ਬੰਦਾ ਕਹਿ ਲਵੇ ਵੀ ਤਗੜਾ ਪੈਸੇ ਵਾਲਾ ਸਿਸਟਮ ਹੈ ਜਾਂ, ਪਰ ਨੁਕਸਾਨ ਤਕਰੀਬਨ ਦੋ ਧਿਰਾਂ ਦਾ ਹੀ ਹੁੰਦਾ। ਤੇ ਜੇ ਆ ਜਿਹੜੇ ਬਾਰਡਰ ਬੂਡਰ ਨੇ ਖੋਲ ਹੀ ਦਿੱਤੇ ਜਾਣ ਵੀ ਮਰਨਾ ਤਾਂ ਸਭ ਨੇ ਹੈ, ਜਿੱਧਰ ਮਰਜ਼ੀ ਕੋਈ ਅਮਰੀਕਾ ਨੂੰ ਤੁਰਿਆ ਜਾਵੇ, ਕੋਈ ਕੈਨੇਡਾ ਨੂੰ ਤੁਰਿਆ ਜਾਵੇ, ਕੋਈ ਇੰਡੀਆ ਨੂੰ ਤੁਰਿਆ ਆਵੇ, ਕੋਈ ਪਾਕਿਸਤਾਨ ਨੂੰ ਤੁਰਿਆ ਜਾਵੇ, ਕੋਈ ਕਿੱਧਰ ਨੂੰ ਤੁਰਿਆ ਜਾਵੇ, ਵੀ ਭਾਈ ਆਪੋ ਆਪਣੀ ਮਰਜ਼ੀ, ਜਿੱਥੇ ਕੋਈ ਆਪਦੀ ਹੈਸੀਅਤ ਨਾਲ ਜਾ ਸਕਦਾ ਵੀ ਚਲਾ ਜਾਵੇ, ਤੇ ਫਿਰ ਸਾਰਾ ਸਿਸਟਮ ਹੀ, ਫਿਰ ਲੋੜ ਕੀ ਹੈ ਸਾਨੂੰ? ਹਾਂ ਸਾਹਿਲਪ੍ਰੀਤ ਉਹਦਾ ਬਿਲਕੁਲ ਠੀਕ ਹੈ ਪੁੱਤ, ਓਕੇ ਆ। ਹਾਂਜੀ, ਲਵ you, ਕੁਛ ਬੋਲੋ ਬਿਗੜਾ ਹੁਆ ਸ਼ਹਿਜ਼ਾਦਾ। ਔਰ ਜਿਨਕੇ ਜਿਨ੍ਹਾਂ ਦੇ YouTube channel ਨੇ ਉਹ ਵੀ ਵਿੱਚ ਆਪਣਾ ਦੱਸ ਸਕਦੇ ਨੇ ਜੇ ਲੋੜ ਹੋਈ ਤੇ ਆਪ ਜੀ ਦਾ ਅਸੀਂ ਵੀ ਜਿੰਨਾ ਕੁ ਸਾਨੂੰ ਕੋਈ ਵੇਖਦੇ ਨੇ ਉਨੀ ਕੁ ਪ੍ਰਮੋਸ਼ਨ ਕਰ ਸਕਦੇ ਹਾਂ। ਲਾਈਵ ਦੇ ਵਿੱਚ ਜੁੜ ਕੇ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੀ ਪੋਸਟ ਤੁਸੀਂ ਜੇ ਜਿਹੜਾ ਤੁਹਾਡਾ ਚੈਨਲ ਹੈ ਉਹਦਾ ਲਿੰਕ ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ ਤੇ ਲਾਈਵ ਦੇ ਵਿੱਚ ਆਪਾਂ ਜਿੰਨਾ ਕੁ ਹੋ ਸਕਿਆ ਉਸ ਚੀਜ਼ ਨੂੰ ਪ੍ਰਮੋਸ਼ਨ ਕਰਾਂਗੇ ਤੇ ਵਾਹਿਗੁਰੂ ਕਿਰਪਾ ਕਰੇ ਤੇ ਹੌਲੀ ਹੌਲੀ ਕੋਈ ਵੀ ਕੰਮਕਾਰ ਹੈ ਉਹਦੇ ਵਿੱਚ ਤੁਸੀਂ ਆਟੋਮੈਟਿਕਲੀ ਤਰੱਕੀਆਂ ਹਾਸਲ ਕਰ ਜਾਂਦੇ ਹੋ। ਉਹ ਭਰਾ ਉਹਦੀ ਤਾਂ ਸਾਰੀ ਦੁਨੀਆ ਨੂੰ ਬਹੁਤ ਯਾਦ ਆਉਂਦੀ ਹੈ। ਮੈਂ ਅੱਗੇ ਵੀ ਕਹਿਣਾ ਨਾ ਵੀ ਘਰ ਘਰ ਪੁੱਤ ਜੰਮਦੇ, ਮੂਸੇ ਵਾਲਾ ਕਿਸੇ ਨਹੀਂ ਬਣ ਜਾਣਾ। ਤੇ ਮਹਾਰਾਜ ਨੇ ਇੱਕ ਅਲੱਗ ਰੂਹ ਕਹਿ ਲੋ ਵੀ ਸਰੀਰ ਵੀ ਐਡਾ ਤਗੜਾ, ਕੱਦ ਕਾਠ ਸਾਰਾ ਸਿਸਟਮ। ਜੇ ਹੁਣ ਕਾਲਿਆਂ ਦੇ ਵਿੱਚ ਗਏ, ਦੇਸ਼ ਦੇ ਵਿੱਚ ਗਏ ਤੇ ਉੱਥੇ ਜੇ ਬੰਦਾ ਛੋਟੇ ਜਿਹਾ ਕੱਦ ਦਾ ਹੋਵੇ ਜਾਂ ਪਰਸਨੈਲਿਟੀ ਡਾਊਨ ਹੋਵੇਗੀ ਤੇ ਫਿਰ ਉਹ ਗੱਲ ਨਹੀਂ ਬਣਦੀ। ਤੇ ਇਹ ਵੇਖੋ, ਇਹ ਸਾਰਾ ਕੁਝ ਹੀ ਵਾਹਿਗੁਰੂ ਨੇ ਜਿਵੇਂ ਦਿੱਤਾ, ਨਾਮ, ਫੇਮ, ਸ਼ੋਹਰਤ ਸਾਰਾ ਕੁਝ ਦਿੱਤਾ, ਪਰ ਜਿਵੇਂ ਮੈਂ ਇਹ ਕਹਿਣਾ ਹੁੰਦਾ ਉਹਦੇ ਮਾਂ ਪਿਓ ਦਾ ਹਾਲ ਹੈ ਵੀ ਜੇ ਵਾਹਿਗੁਰੂ ਦੇ ਦੇਵੇ ਤੇ ਉਹਦਾ ਮਾਣ ਵੀ ਕੋਈ ਨਹੀਂ। ਕਿਉਂ? ਕਿਉਂਕਿ ਉਹ ਜਿਹੜਾ ਪਰਮਾਤਮਾ ਉਹ ਦੇ ਕੇ ਖੋਹ ਵੀ ਲੈਂਦਾ, ਉਹ ਖੋਹ ਵੀ ਲੈਂਦਾ। ਤੇ ਜੇ ਉਹ ਖੋਹ ਲੈਂਦਾ ਤੇ ਉਹ ਦਿਆਲੂ ਵੀ ਬੜਾ, ਫਿਰ ਉਹਦੇ ਅੱਗੇ ਆ ਹੁੰਦੇ ਨੇ ਰੁੱਖ ਹੁੰਦੇ ਨੇ, ਇਹ ਨਾ ਚਾਰ ਕੁ ਦਿਨ ਇਹਨਾਂ ਤੇ ਪੱਤੇ ਲੱਗ ਜਾਂਦੇ ਨੇ ਨਾ, ਤੇ ਇਹ ਇਹ ਜਿਵੇਂ ਕਹਿੰਦੇ ਮੱਛਰ ਜਾਂਦੇ ਨੇ। ਤੇ ਫਿਰ ਮਾਲਕ ਕੀ ਕਰਦਾ, ਇਹਨਾਂ ਦੀ ਸੁਰਤੀ ਟਿਕਾਣੇ ਲਿਆਉਣ ਵਾਸਤੇ ਸਾਰੇ ਪੱਤੇ ਝਾੜ ਦਿੰਦੇ ਨੇ।
ਤੇ ਫਿਰ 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 ਮੰਗਦਾ ਉਹਦੇ ਤੋਂ ਵੀ ਤੇਰਾ ਹੀ ਆ ਸਾਰਾ ਕੁਝ, ਫਿਰ ਫਿਰ ਉਹ ਦਿਆਲੂ, ਉਹ ਫਿਰ ਬਖਸ਼ ਲੈਂਦਾ। ਇਵੇਂ ਸਾਰੀ ਦੁਨੀਆ ਤੇ ਚੱਲੀ ਜਾਂਦਾ ਹੈ। ਕਿਸੇ ਨੇ ਕਿਵੇਂ, ਕਿਸੇ ਨੇ ਕਿਵੇਂ ਇਸ ਦੁਨੀਆ ਤੋਂ ਅਲਵਿਦਾ ਕਹਿੰਦੇ ਹੋਏ, ਆਪਣੀ ਜ਼ਿੰਦਗੀ ਨੂੰ ਭੋਗਦੇ ਹੋਏ ਇਸ ਦੁਨੀਆ ਤੋਂ ਚਲੇ ਜਾਣਾ। ਨਹੀਂ ਤੇ ਸ਼ਮਸ਼ਾਨ ਘਾਟ ਦੇ ਬਾਹਰ ਲਾਈਨ ਲੱਗੀ ਸੀ, ਮੰਜ਼ਲ ਤੇਰੀ ਆਹ ਸੀ, ਉਮਰ ਬੀਤ ਗਈ ਆਂਦੇ ਆਂਦੇ, ਦੁਨੀਆ ਤੈਨੂੰ ਕੀ ਦਿੱਤਾ, ਤੇਰੇ ਆਪਣੇ ਫੂਕ ਗਏ ਤੈਨੂੰ ਜਾਂਦੇ ਜਾਂਦੇ। ਆ ਜਾਓ ਜੀ, ਆ ਜਾਓ, ਜਿਹੜਾ ਕੋਈ ਭੈਣ ਭਰਾ ਦੇਖ ਰਿਹਾ, ਕੋਈ ਗੱਲਬਾਤ ਕਰੀਏ, ਰਿਲੇਸ਼ਨ ਬਣਾਈਏ। ਰਿਲੇਸ਼ਨ ਤੇ ਪਿਆਰ ਦੀ ਡੈਫੀਨੇਸ਼ਨ, ਇਹ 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 ਪਿਆਰ ਇੱਕ ਤਰ੍ਹਾਂ ਦਾ ਨਹੀਂ ਹੁੰਦਾ, ਪਾਗਲ ਵੀ ਇੱਕ ਤਰ੍ਹਾਂ ਦਾ ਨਹੀਂ ਹੁੰਦਾ। ਇਹ ਚੀਜ਼ਾਂ ਜਿਹੜੀਆਂ ਨੇ ਨਾ ਵੀ ਇਹ ਇਹ ਬਹੁਤ ਭਾਗਾਂ ਦੇ ਵਿੱਚ ਵੰਡੀਆਂ ਜਾਂਦੀਆਂ ਨੇ। ਕਿਸੇ ਪ੍ਰਕਾਰ ਦੇ ਕਈ ਕਈ ਰਿਸ਼ਤੇ ਹੁੰਦੇ ਨੇ। ਦੇਖੋ ਹੁਣ ਭੈਣ ਭਰਾ, ਮਾਂ ਬਾਪ, ਧੀ ਪੁੱਤ, ਯਾਰ ਦੋਸਤ, ਦੁਨੀਆ ਦੇ ਵਿੱਚ ਰਿਸ਼ਤੇ ਹੋਰ ਵੀ ਬੜੇ, ਉਹਨਾਂ ਨਾਲ ਵੀ ਪੂਰਾ ਪ੍ਰੇਮ ਹੁੰਦਾ, ਪਿਆਰ ਹੁੰਦਾ। ਹਾਂਜੀ ਹਾਂਜੀ, ਅਸੀਂ ਪੰਜਾਬ 'ਚ ਹੀ ਹਾਂ ਬਾਈ। ਬਿਲਕੁਲ ਬਾਈ। ਉਹ ਤੁਸੀਂ ਸੁਣਿਆ ਹੋਣਾ ਵੀ ਆ ਪਿੱਛੇ ਜੇ ਖਬਰਾਂ ਚੱਲਦੀਆਂ ਸੀ ਵੀ ਜਿਹੜੇ ਸਾਡੇ ਬਿਹਾਰੀ ਲੋਕ, ਸਾਡੇ ਬਿਹਾਰੀ ਲੋਕ ਕਹਿ ਲਓ, ਸਾਡੇ ਭਰਾ ਕਹਿ ਲਓ, ਜਿਹੜੇ ਇੱਧਰ ਕੰਮ ਕਰਨ ਆਏ, ਤੇ ਉਹ ਆ ਜਦੋਂ ਉਹਨਾਂ ਨੇ ਸੁਣਿਆ ਵੀ ਜੰਗ ਲੱਗਣੀ ਹੈ, ਗੋਲੇ ਵੱਜਣੇ ਨੇ, ਤੇ ਉਹ ਉਹ ਕੀ ਕੀਤਾ ਉਹਨਾਂ ਨੇ, ਉਹ ਸਟੇਸ਼ਨਾਂ ਤੇ ਲਾਈਨਾਂ ਹੀ ਲੱਗੀਆਂ ਪਈਆਂ ਸੀ, ਹਮ ਤੋ ਚਲੇ ਆਪਣੇ ਵਤਨ, ਹਮਕੋ ਕਿਸੀ ਸੇ ਕਿਆ। ਹਾਂਜੀ, ਹਮਕੋ ਕਿਸੀ ਸੇ ਕਿਆ। ਉਹ ਗੱਲ ਬਣ ਗਈ। ਤੇ ਅਸੀਂ ਪੰਜਾਬੀ ਲੋਕ ਹਾਂ, ਅਸੀਂ ਜੀਣਾ ਵੀ ਇੱਥੇ ਤੇ ਮਰਨਾ ਵੀ ਇੱਥੇ, ਅਸੀਂ ਕਿੱਥੇ ਜਾਣਾ? ਜੇ ਕੋਈ ਜੰਗ ਲੱਗ, ਕੋਈ ਪ੍ਰਕਾਰ ਦੀ ਕੋਈ ਹੁੰਦਾ ਸਿਸਟਮ, ਸਾਨੂੰ ਤੇ ਰੱਖਿਆ ਹੀ ਇਸ ਕਰਕੇ ਜਾਂਦਾ ਹੈ ਸਾਡੇ ਪੰਜਾਬ ਦੇ ਲੋਕਾਂ ਨੂੰ। ਜੇ ਤੇ ਕੋਈ ਬਿਪਤਾ ਬਣ ਗਈ, ਫਿਰ ਕਹਿਣਗੇ ਵੀ ਸਿੱਖਾਂ ਵਰਗਾ ਕੋਈ ਯੋਧਾ ਨਹੀਂ, ਵੀ ਸਿੱਖ ਅੱਗੇ ਲੱਗੋ ਤੇ ਚਲੋ ਕੰਮ ਕਰੀਏ। ਤੇ ਜੇ ਜੇ ਕਿਤੇ ਕੋਈ ਲੋੜ ਪੈ ਗਈ, ਦੇਸ਼ ਤੇ ਭੀੜ ਪੈ ਗਈ, ਫਿਰ ਕਹਿਣਾ ਵੀ ਪੰਜਾਬ ਦਾ ਇਲਾਕਾ ਉਹ ਹੀ ਲੱਗਦਾ, ਉਹਦੇ ਨਾਲ ਹੀ ਕਰੋ ਸਾਰਾ ਕੁਝ। ਸਾਡੀ ਤੇ ਅਸੀਂ ਤੇ ਜਿਵੇਂ ਕਹਿੰਦੇ ਵੀ ਤਗਾਰ ਤੇ ਹੁੰਦੇ ਹਾਂ, ਜਦੋਂ ਮਰਜ਼ੀ ਕੋਈ ਕੁਛ ਕਰ ਦੇਵੇ। ਅਸੀਂ ਤੇ ਰਡਾਰ ਤੇ ਹੀ ਰੱਖੇ ਜਾਂਦੇ ਹਾਂ, ਚਾਹੇ ਉੱਧਰੋਂ ਕਹਿ ਲਓ, ਚਾਹੇ ਉੱਧਰੋਂ ਕਹਿ ਲਓ। ਪਰ ਇਹ ਚੀਜ਼ਾਂ ਅਸੀਂ ਜਿਹੜੀਆਂ ਨਾ, ਇਹ ਅਸੀਂ ਕਦੇ ਵੀ ਇਹ ਚੀਜ਼ਾਂ ਨੂੰ ਦਿਮਾਗ 'ਚ ਨਹੀਂ ਲਿਆਂਦਾ। ਕਿਉਂ? ਕਿਉਂਕਿ ਜ਼ਿੰਦਗੀ ਇੱਕ ਮਿਲੀ ਹੈ, ਪਤਾ ਕੋਈ ਨਹੀਂ ਕਿਹੜੇ ਦਿਨ ਖਤਮ ਹੋ ਜਾਣਾ। ਇੱਥੇ ਕੋਈ ਰਾਜਾ ਬਣ ਕੇ ਵੀ ਨਹੀਂ ਸੁਖੀ ਹੁੰਦਾ। ਹੁਣ ਸਾਰੀਆਂ ਜ਼ਰੂਰਤਾਂ ਸਾਰਿਆਂ ਦੀਆਂ ਥੋੜ੍ਹਾ ਪੂਰੀਆਂ ਹੋ ਜਾਂਦੀਆਂ ਨੇ। ਇਹ ਤੇ ਹੁਣ ਹਰ ਇੱਕ ਦਾ ਮਨ ਕਰਦਾ, ਪਰ ਮਨ ਕਰਨ ਦੇ ਨਾਲ ਨਾਲ ਪਰਮਾਤਮਾ ਦੀ ਕਿਰਪਾ ਤੇ ਆਪਣੀ ਅਕਲ ਵੀ ਕੰਮ ਕਰਨੀ ਚਾਹੀਦੀ ਹੈ।
ਇਹ ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਜਿਵੇਂ ਜਿਵੇਂ ਗਿਆਨ ਤੁਸੀਂ ਆਪਾਂ ਸਕੂਲਾਂ ਵਿੱਚ ਪੜ੍ਹਦੇ ਹਾਂ ਜਾਂ ਆਪਾਂ ਕਿਸੇ ਤਰ੍ਹਾਂ ਕਿਸੇ ਤੋਂ ਲੈਂਦੇ ਹਾਂ ਗਿਆਨ, ਤੇ ਉਹ ਤੁਸੀਂ ਸਮਝ ਸਕਦੇ ਹੋ ਵੀ ਉਹਦੇ ਉਹਦੇ ਨਾਲ ਸਾਡਾ ਭਲਾ ਹੁੰਦਾ। ਪੜ੍ਹਾਈ ਕਰਨੀ ਜਾਂ ਉਹਨਾਂ ਪਰਾਂ ਵੀ ਸਾਡਾ ਭਲਾ ਹੁੰਦਾ ਆਉਣ ਵਾਲੇ ਸਮੇਂ 'ਚ। ਇਸੇ ਤਰ੍ਹਾਂ ਜੇ ਅਸੀਂ ਚੰਗੀਆਂ ਆਦਤਾਂ ਪਾਉਂਦੇ ਹਾਂ, ਚੰਗੇ ਲੋਕਾਂ ਦੇ ਨਾਲ ਜੁੜਦੇ ਹਾਂ, ਪਰਮਾਤਮਾ ਦਾ ਦਿੱਤੇ ਹੋਏ ਦਾ ਸ਼ੁਕਰ ਕਰਦੇ ਹਾਂ, ਤੇ ਸਾਡਾ ਉਹ ਉਸ ਘਰ ਦੇ ਵਿੱਚ ਵੀ ਫਿਰ ਜਾ ਕੇ ਭਲਾ ਹੀ ਹੁੰਦਾ। ਅਸੀਂ ਤਾਂ ਕੋਸ਼ਿਸ਼ ਕਰੀਦਾ ਬਾਈ, ਸਾਂਝਾ ਪੰਜਾਬ ਵਾਲੇ ਹੋ ਗਏ, ਅਸੀਂ ਤਾਂ ਕੋਸ਼ਿਸ਼ ਕਰੀਦਾ ਵੀ ਦੋ ਤਿੰਨ ਕੰਮ ਨੇ, ਇੱਕ ਵਾਹਿਗੁਰੂ ਦਾ ਨਾਮ ਲੈਣਾ, ਇੱਕ ਮਾੜਾ ਮੋਟਾ ਜਿਹਾ ਬਣਾ ਲਈਦਾ, ਵੀਡੀਓ ਬਣਾ ਲਈਦਾ, ਕਿਤੇ ਨਾ ਕਿਤੇ ਕੁਛ ਨਾ ਕੁਛ ਯਾਰ ਦੋਸਤ ਨੇ ਉਹਨਾਂ ਕੋਲੇ ਬਹਿ ਜਾਈਦਾ, ਪਰਿਵਾਰ ਕੋਲੇ ਬਹਿ, ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਦਿਨ ਲੰਘ ਜਾਂਦਾ ਤੇ ਦਿਨ ਚੜ੍ਹ ਜਾਂਦਾ, ਰਾਤ ਪੈ ਜਾਂਦੀ ਹੈ, ਦਿਨ ਚੜ੍ਹ ਜਾਂਦਾ, ਰਾਤ ਪੈ ਜਾਂਦੀ ਹੈ। ਉੱਠੇ ਫਿਰ ਫਿਕਰ ਪੈ ਗਿਆ, ਰਾਤ ਪੈ ਗਈ, ਫਿਰ ਖਾ ਕੇ ਸੌਂ ਗਏ, ਉੱਠੇ ਫਿਰ ਫਿਕਰ ਪੈ ਗਿਆ, ਰਾਤ ਹੋ ਗਈ, ਸੌਂ ਗਏ। ਆਹੀ ਕੰਮ ਚੱਲੀ ਜਾਂਦਾ, ਉਮਰ ਬੀਤਦੀ ਜਾਂਦੀ ਹੈ, ਪਤਾ ਨਹੀਂ ਲੱਗਣਾ, ਪਤਾ ਨਹੀਂ ਲੱਗਣਾ ਕਿਹੜੇ ਦਿਨ ਵਾਜੇ ਵੱਜ ਜਾਣੇ। ਬਿਲਕੁਲ ਬਾਈ, ਜਵਾਕ ਛੱਡੋ, ਔਰਤਾਂ, ਲੜਕੀਆਂ, ਬੱਚੇ, ਬਜ਼ੁਰਗ, ਮੁੰਡੇ, ਤਕਰੀਬਨ ਸਾਰੇ ਸਾਰੇ ਫੈਨ। ਫੈਨ ਕਿਉਂ? ਫੈਨ ਇੱਕ ਤੇ ਜਿਹੜੀ ਪਰਮਾਤਮਾ ਵੱਲੋਂ ਉਹ ਇੱਕ ਇੱਕੋ ਇੱਕ ਪੁੱਤ ਸੀ ਆਪਣੇ ਮਾਂ ਬਾਪ ਦਾ। ਇੱਕ ਇਹ ਵੀ ਚੀਜ਼ ਲੋਕਾਂ ਦੇ ਦਿਲਾਂ ਦੇ ਵਿੱਚ ਦਿਲ ਹੈ ਕਿ ਕਿਸੇ ਦਾ ਬੱਚਾ ਮਰ ਜਾਣਾ, ਖਤਮ ਹੋ ਜਾਣਾ, ਇਹ ਲੋਕ ਹਰ ਇੱਕ ਬੰਦੇ ਨੇ ਫੀਲ ਕਰਦਾ ਗੱਲ। ਜਿਵੇਂ ਕਹਿੰਦੇ ਦੁਸ਼ਮਣ ਵੀ ਮਰੇ ਤੇ ਖੁਸ਼ੀ ਨਾ ਮਨਾਈ, ਸੱਜਣਾ ਵੀ ਮਰ ਜਾਣਾ। ਹਰ ਇੱਕ ਬੰਦਾ ਇਹ ਚੀਜ਼ਾਂ ਨੂੰ ਆਪਣੇ ਅੰਦਰ ਫੀਲ ਕਰਦਾ। ਪਰ ਜਿਹੜਾ ਮਾਂ-ਬਾਪ ਹੁੰਦਾ, ਜਿਹੜਾ ਪਿੱਛੇ ਹੁੰਦਾ, ਜਿਵੇਂ ਮੈਂ ਇਹ ਕਹਿੰਦਾ ਵੀ ਜੇ ਇੱਥੇ ਲੋੜ ਸੀ ਤੇ ਕੀ ਪਤਾ ਅੱਗੇ ਕਿੰਨੀ ਕੁ ਲੋੜ ਹੁੰਦੀ ਹੈ ਪਰਮਾਤਮਾ ਨੂੰ ਜਿਹੜਾ ਲੈ ਕੇ ਜਾਂਦਾ। ਤੇ ਜੇ ਉਹਨਾਂ ਦੇ ਮਾਂ-ਬਾਪ ਦੇ ਘਰੋਂ ਗਿਆ ਤੇ ਵਾਹਿਗੁਰੂ ਨੇ ਫਿਰ ਉਹਨਾਂ ਤੇ ਕਿਰਪਾ ਕਰਤੀ, ਉਹਨਾਂ ਨੂੰ ਫਿਰ ਮਿਲ ਗਿਆ ਆਪਣਾ ਹੀ। ਤੇ ਅੱਗੇ ਕੀ ਪਤਾ ਹੁਣ ਜਿਹੜਾ ਇੱਥੇ ਧੁੰਮਾਂ ਪਾ ਕੇ ਗਿਆ, ਉਹਨੇ ਅੱਗੇ ਕਿੱਥੇ ਕੀ ਕੁਛ ਕੀ ਧੁੰਮਾਂ ਪਾਉਣੀਆਂ ਨੇ, ਕੀ ਕੀ ਸਿਸਟਮ ਬਣਨਾ। ਇਹ ਜਿਹੜੀਆਂ ਗੱਲਾਂ ਨੇ ਨਾ, ਜਨਮ ਮਰਨ ਇਹ ਪਰਮਾਤਮਾ ਦੇ ਹੱਥ ਹੈ। ਤੇ ਅਸੀਂ ਸਾਰੇ ਬਹੁਤ ਸਾਡੇ ਅਸੀਂ ਕੀ ਯਾਰ, ਮੈਂ ਕਹਿੰਦਾ ਦੁਨੀਆ ਦੇ ਵਿੱਚ ਸਾਰੀ ਦੁਨੀਆ ਤਕਰੀਬਨ ਉਹਨੂੰ ਪਿਆਰ ਕਰਦੀ ਹੈ। ਹਾਂਜੀ ਹਾਂਜੀ, ਉਹਨਾਂ ਨੂੰ ਤਾਂ ਸਾਰੀ ਦੁਨੀਆ ਹੀ ਪਿਆਰ ਕਰਦੀ, ਉਹ ਬਣੇ ਪਿਆਰ ਵਾਸਤੇ। ਉਹਨਾਂ ਨੂੰ ਹੁਣ ਅਸੀਂ ਕੀ, ਅਸੀਂ ਕਿੰਨਾ ਕੁ ਪਿਆਰ, ਸਾਡੇ ਨਾਲੋਂ ਤੋਂ ਵੱਧ ਬਹੁਤ ਦੁਨੀਆ ਪਿਆਰ ਕਰਦੀ ਉਹਨਾਂ ਨੂੰ। ਉਹਨਾਂ ਨੂੰ ਪਿਆਰ ਕਰਨ ਦਾ ਮਤਲਬ ਇਹ ਨਹੀਂ, ਪਿਆਰ ਕਰਨ ਦਾ ਮਤਲਬ ਉਹਨਾਂ ਦੀ ਕਲਮ ਨੂੰ, ਉਹਨਾਂ ਦੇ ਚੰਗੇ ਕੰਮਾਂ ਨੂੰ, ਉਹਨਾਂ ਦੇ ਗਾਏ ਚੰਗੇ ਗੀਤਾਂ ਨੂੰ, ਚੰਗੀ ਸਾਦਗੀ ਨੂੰ, ਇਹ ਇਹਨਾਂ ਚੀਜ਼ਾਂ ਨੂੰ ਲੋਕ ਪਿਆਰ ਕਰਦੇ ਨੇ। ਹੋਰ ਕੋਈ ਗਾਣੇ ਗਾਉਣ ਵਾਲੇ ਘੱਟ ਨਹੀਂ, ਚੰਗੇ ਵੀ ਬਹੁਤ ਪਏ ਨੇ, ਉਦੋਂ ਵੀ ਚੰਗੇ ਪਏ ਨੇ, ਵਧੀਆ ਗਾਉਣ ਵਾਲੇ, ਵਧੀਆ ਲਿਖਣ ਵਾਲੇ। ਪਰ ਇੱਕ ਹੁੰਦਾ ਵੀ ਜਿਹੜਾ ਇਨਸਾਨ ਮੌਕੇ ਦੀ ਗੱਲ ਨੂੰ ਫੜ ਲੈਂਦਾ ਵੀ ਅੱਜ ਕੀ ਵੀ ਲੋਕਾਂ ਨੇ ਵੀ ਆਹ ਸਬਜ਼ੀ ਖਾ ਖਾ ਕੇ ਅੱਕ ਗਏ ਨੇ, ਹੁਣ ਲੋਕਾਂ ਨੂੰ ਵੀ ਜਿਹੜੀ ਸਬਜ਼ੀ ਉਹ ਖਾਣਾ ਚਾਹੁੰਦੇ ਨੇ ਉਹ ਪਰੋਸੀ, ਤੇ ਜਦੋਂ ਉਹ ਪਰੋਸੀ ਜਾਂਦੀ ਹੈ ਤੇ ਫਿਰ ਅਗਲਾ ਇੱਕ ਦੀ ਥਾਂ ਤੇ ਦੋ ਵੱਧ ਖਾ ਜਾਂਦਾ। ਇਸੇ ਤਰ੍ਹਾਂ ਹੀ ਇਹ ਸਿਸਟਮ ਹੈ।
ਛੋਟਾ ਸਿੱਧੂ ਤੇ ਚੜ੍ਹਦੀ ਕਲਾ ਬਾਈ, ਵੇਖਦੇ ਰਹੀਦਾ। ਉਹ ਉਹ ਦੋ ਤਿੰਨ ਕਾਰਨ ਬਣ ਗਏ। ਵੇਖੋ, ਚੰਗਾ ਵੀਰ ਲਿਖਦਾ ਸੀ, ਉਹਦੀ ਸੋਚ ਚੰਗੀ ਸੀ। ਉਹ ਕੋਈ ਐ ਨਹੀਂ ਵੀ ਜੇ ਹੁਣ ਇੱਕ ਬੰਦੇ ਕੋਲੇ ਫੇਮ ਆ ਜੇ ਤੇ ਗੱਡੀਆਂ ਲੈ ਕੇ ਤੇ ਕਾਰਾਂ ਲੈ ਕੇ ਤੇ ਬੰਦਾ ਹੈਂ ਇੰਨੀਆਂ ਕੁੜੀਆਂ ਬੁੜੀਆਂ ਮਗਰ ਲਾਈ ਫਿਰ, ਕਦੇ ਉੱਥੇ ਕਦੇ ਇੱਥੇ। ਇਹ ਚੀਜ਼ਾਂ ਬੰਦੇ ਨੂੰ ਲੋਭਦੀਆਂ ਨੇ। ਇਹ ਚੀਜ਼ਾਂ ਉਹਦੇ ਭਰਾ ਦੇ ਵਿੱਚ ਹੈ ਨਹੀਂ ਸੀ, ਕਿਉਂਕਿ ਐਡਾ ਜਵਾਨ ਜਹਾਨ ਸੀ, ਪਰ ਇਹ ਚੀਜ਼ਾਂ ਫਿਰ ਵੀ ਹੈ ਨਹੀਂ ਸੀ। ਇਹੀ ਜਿਹੜੀ ਨਿਮਰਤਾ, ਇਹੀ ਜਿਹੜਾ ਸਾਦਾਪਨ, ਇਹੀ ਜਿਹੜਾ ਮਨ ਨੂੰ ਟਿਕਾ ਕੇ ਰੱਖਣਾ, ਟਿਕਾ ਕੇ ਤਾਂ ਮਨ ਰਹਿ ਸਕਦਾ ਜੇ ਜੇ ਅਸੀਂ ਕੁਛ ਨਾ ਕੁਛ ਕਰਾਂਗੇ, ਕੁਛ ਨਾ ਕੁਛ ਆਹਰੇ ਲੱਗਾਂਗੇ। ਨਹੀਂ ਤੇ ਆ ਬੱਚਿਆਂ ਨੂੰ ਹੋ ਗਈਆਂ ਛੁੱਟੀਆਂ, ਤੇ ਵੇਖੋ ਜਿਨ੍ਹਾਂ ਦੇ ਬੱਚੇ ਹੈਗੇ ਨੇ ਉਹਨਾਂ ਨੂੰ ਪੁੱਛੋ ਵੀ ਬੱਚੇ ਜਦੋਂ ਆਹਰੇ ਲੱਗੇ ਰਹਿੰਦੇ ਨੇ ਉਦੋਂ ਕਿਵੇਂ ਦੇ ਨੇ, ਤੇ ਜਦੋਂ ਵਿਹਲੇ ਹੋ ਜਾਂਦੇ ਨੇ ਫਿਰ ਕਿਵੇਂ ਦੇ ਨੇ, ਬਦਲ ਜਾਂਦਾ ਸਿਸਟਮ। ਇਵੇਂ ਇਨਸਾਨ ਦਾ ਮਨ ਹੈ, ਜਦੋਂ ਆਹਰੇ ਲੱਗਾ ਰਹਿੰਦਾ ਤੇ ਇਨਸਾਨ ਦਾ ਜਿਹੜਾ ਮਨ ਹੈ ਉਹ ਉਹ ਕਿਤੇ ਨਾ ਕਿਤੇ ਹੋਰ ਗੱਲਾਂ ਬਾਤਾਂ 'ਚ ਪੈ ਜਾਂਦਾ, ਤੇ ਜਦੋਂ ਆਹਰੇ ਨਹੀਂ ਉਦੋਂ ਫਿਰ ਪੁੱਠਾ ਪੁੱਠਾ ਸੋਚਣ ਲੱਗ ਪੈਂਦਾ। ਤੇ ਆਹ ਵੀ ਇੱਕ ਤਰੀਕਾ ਹੈ। ਜੇ ਹੁਣ ਤੁਸੀਂ ਫੇਸਬੁੱਕ ਤੇ ਜਿੰਨੇ ਵੀ ਬੈਠੇ ਹੋ, ਲਾਈਵ ਬੈਠੇ ਹੋ, ਤੇ ਚੰਗੇ ਵਾਲੇ ਪਾਸੇ ਲੋਕ ਘੱਟ ਆਉਂਦੇ ਨੇ। ਇੱਕ ਦਿਨ ਮੈਨੂੰ ਲੜਕੀ ਨੇ ਮੈਸੇਜ ਕੀਤਾ, ਦੋ ਕੁ ਗੱਲਾਂ ਕੀਤੀਆਂ, ਬਾਅਦ 'ਚ ਕਹਿੰਦੀ ਮੈਂ ਤੇ ਬੋਰ ਹੋਣੇ ਲੱਗੀ। ਮੈਂ ਕਿਹਾ ਭਾਈ ਬੋਰ ਦਾ ਮਤਲਬ ਇਹ ਨਹੀਂ ਵੀ ਹੁਣ ਆਪਾਂ ਇੱਕ ਦੋ ਮੈਸੇਜ ਕੀਤੇ, ਹੁਣ ਆਪਾਂ ਪੱਕੇ ਤੌਰ ਤੇ ਤਾਂ ਜੁੜਦੇ ਹਾਂ ਜੇ ਆਪਾਂ ਇੱਕ ਦੂਜੇ ਨੂੰ ਹਰ ਲਾਈਵ ਤੇ ਹੈਲੋ ਹਾਏ, ਭੈਣ ਭਰਾ ਵਾਂਗੂ ਆਪਾਂ ਸਤਿ ਸ੍ਰੀ ਅਕਾਲ ਜਾਂ ਇੱਕ ਦੂਜੇ ਦੇ ਨਾਲ ਮੇਲ ਮਿਲਾਪ ਰੱਖਦੇ ਹਾਂ। ਤੇ ਦੁਨੀਆ 'ਚ ਪਤਾ ਨਹੀਂ ਹੁੰਦਾ ਗਾ ਵੀ ਕਿਹੜੇ ਵੇਲੇ ਕਿੱਥੇ ਕਿਹਦੀ ਲੋੜ ਪੈ ਜੇ ਤੇ ਕਿੰਨੇ ਕੀ ਬਣ ਜਾਣਾ, ਇਹ ਸਮੇਂ ਦਾ ਕੋਈ ਪਤਾ ਨਹੀਂ। ਚੱਕਰ ਵੀ ਪਰਮਾਤਮਾ ਦੇ ਹੱਥ ਹੈ। ਤੇ ਇਸੇ ਤਰ੍ਹਾਂ ਆਪਾਂ ਜੁੜਦੇ ਰਿਹਾ ਕਰੀਏ, ਜਿਵੇਂ ਮਨ ਦੇ ਵਿੱਚ ਕੁਝ ਨਾ ਕੁਝ ਉਬਾਲ ਹੁੰਦੇ ਨੇ, ਉਹ ਨਿਕਲ ਜਾਂਦੇ ਨੇ, ਤੇ ਕਈਆਂ ਨਾਲ ਗੱਲਾਂ ਬਾਤਾਂ ਮੈਚ ਹੋ ਜਾਣ, ਅੱਗੇ ਜਿਹੜਾ ਬੰਦਾ ਬੈਠਾ ਸੁਣ ਰਿਹਾ ਉਹਦੇ ਵੀ ਮਨ ਦੇ ਵਿੱਚੋਂ ਕੁਝ ਨਾ ਕੁਝ ਉਹ ਉਬਾਲ ਜਿਹੜਾ ਖਤਮ ਹੋ ਜਾਂਦਾ। ਇਹ ਇਹ ਮਨ ਲਾਉਣ ਦਾ ਇੱਕ ਤਰੀਕਾ ਹੁੰਦਾ। ਤੁਸੀਂ ਕਿਸੇ ਦੁੱਖ 'ਚੋਂ ਕਿਤੇ ਵੀ ਹੋ, ਤੁਸੀਂ ਇੱਕ ਅਣਜਾਣ ਬੰਦੇ ਦੇ ਨਾਲ ਗੱਲਾਂ ਕਰਨ ਲੱਗ ਪਓ ਜਿਹਦੇ ਬਾਰੇ ਤੁਹਾਨੂੰ ਜਾਣਕਾਰੀ ਨਹੀਂ। ਜਦੋਂ ਉਹਦੇ ਬਾਰੇ ਗੱਲਾਂ ਕਰਨ ਲੱਗੋਗੇ ਨਾ, ਉਹ ਤੁਹਾਡੇ ਨਾਲ ਲੱਗੇਗਾ ਤੇ ਤੁਹਾਡੀਆਂ ਗੱਲਾਂ ਹੀ ਬਦਲ ਜਾਣਗੀਆਂ, ਹੋਰ ਹੋ ਜਾਣਗੀਆਂ। ਜਾਣ ਪਛਾਣ ਵਾਲਾ ਕੀ ਕਰਦਾ, ਜਿਹਨੂੰ ਤੁਸੀਂ ਅੰਦਰੋਂ ਇੱਕੋ ਬਾਹਰੋਂ ਜਾਣਦੇ ਹੋ, ਉਹ ਕੀ ਕਰਦਾ, ਉਹ ਫਿਰ ਜੇ ਹੁਣ ਤੁਹਾਡੇ ਤੇ ਕੋਈ ਦੁੱਖ ਪਿਆ, ਉਹਨੇ ਕਹਿਣਾ ਵੀ ਭਾਈ ਕਿਵੇਂ ਨਿਕਲ ਗਿਆ, ਹੁਣ ਠੀਕ ਆ, ਐਂ ਇਹੋ ਜਿਹੀਆਂ ਗੱਲਾਂ। ਜਿਹੜਾ ਅਣਜਾਣ ਬੰਦਾ, ਕਿ ਤੁਹਾਨੂੰ ਉਹਦੇ ਬਾਰੇ ਨਹੀਂ ਪਤਾ, ਉਹਨੂੰ ਤੁਹਾਡੇ ਬਾਰੇ ਨਹੀਂ ਪਤਾ, ਉਹ ਫਿਰ ਵੈਸੇ ਜਿਵੇਂ ਆਹ ਹੁਣ ਗੱਲਾਂ ਕਰ ਰਹੇ ਆ ਵੀ ਵੀ ਸਿੱਧੂ ਮੂਸੇਵਾਲੇ ਦਾ ਕੀ ਹਾਲ ਹੈ, ਸਾਡੇ ਜਵਾਕ ਬੜੇ ਫੈਨ ਨੇ, ਫਿਰ ਇਹੋ ਜਿਹੀਆਂ ਗੱਲਾਂ ਚੱਲ ਪੈਂਦੀਆਂ ਨੇ। ਤੇ ਇਹ ਗੱਲਾਂ ਦੇ ਨਾਲ ਹੀ ਇਨਸਾਨ ਦੀ ਉਮਰ ਵੱਧਦੀ ਹੈ, ਹੋਰ ਇੱਥੋਂ ਲੈ ਵੀ ਕੀ ਜਾਣਾ। ਚਾਹੇ ਚਾਹੇ ਚੜ੍ਹਦਾ ਪੰਜਾਬ ਹੋਵੇ, ਚਾਹੇ ਲਹਿੰਦਾ ਪੰਜਾਬ ਹੋਵੇ ਵੀਰੋ, ਚਾਹੇ ਦੁਨੀਆ 'ਚ ਅਮਰੀਕਾ ਹੋਵੇ, ਕੈਨੇਡਾ ਹੋਵੇ, ਜਿੱਥੇ ਮਰਜ਼ੀ ਚਲੇ ਜਾਓ, ਸਾਊਥ ਅਫਰੀਕਾ, ਉਰਾਂ ਪਰਾਂ, ਹਰ ਇੱਕ ਨੂੰ ਆਪਣਾ ਘਰ ਤੇ ਆਪਣੀ ਧਰਤੀ ਪਿਆਰੀ ਲੱਗਦੀ ਹੈ ਜਿੱਥੇ ਇਨਸਾਨ ਦਾ ਜਨਮ ਹੋਇਆ। ਹੁਣ ਸਾਡੇ ਵਾਸਤੇ ਸਾਡੇ ਪੰਜਾਬ ਤੋਂ, ਸਾਡੇ ਆ ਘਰਾਂ ਤੋਂ ਚਾਹੇ ਛੋਟੇ ਨੇ, ਇਹਨਾਂ ਤੋਂ ਵੱਧ ਕੀਮਤੀ ਸਾਡੇ ਵਾਸਤੇ ਦੁਨੀਆ ਤੇ ਹੈ ਹੀ ਕੁਛ ਨਹੀਂ। ਸਾਨੂੰ ਚਾਹੇ ਜਿੱਥੇ ਮਰਜ਼ੀ ਲੈ ਜਾਓ, ਪਰ ਸਾਨੂੰ ਸੁੱਖ ਇੱਥੇ ਹੀ ਮਿਲਣਾ। ਅਸੀਂ ਅਸੀਂ ਥੋੜ੍ਹਾ ਹੁਣ ਵੀ ਜੇ ਕੱਲ੍ਹ ਨੂੰ ਕੋਈ ਬਿਪਤਾ ਬਣਦੀ, ਅਸੀਂ ਲੋਕ ਕਿੱਥੋਂ ਭੱਜਾਂਗੇ।
ਨਹੀਂ, ਭੱਜ ਨਹੀਂ ਸਕਦੇ, ਕਿਉਂਕਿ ਅੰਦਰ ਦਿਲ ਨੇ ਵੀ ਜਦੋਂ ਅਸੀਂ ਇਸ ਧਰਤੀ ਦੇ ਨਾਲ ਜੁੜੇ ਹੋਏ। ਹੁਣ ਕਈ ਕਈ ਮੁੰਡੇ ਯਾਰ ਦੋਸਤ ਸੀਗੇ ਤੇ ਉਹ ਕੀ ਹੁਣ ਇੱਕ ਦੋ ਚੜ੍ਹਾਈ ਕਰ ਗਏ ਤੇ ਉਹ ਮਨਸਾ ਕੀ ਸੀ, ਪਾਸੇ ਸੀ ਵੀ ਸਾਡਾ ਸੰਸਕਾਰ ਸਾਡੇ ਪਿੰਡ ਹੀ ਹੋਵੇ। ਜਿਵੇਂ ਹੁਣ ਆਪਾਂ ਫੌਜੀ ਵੀਰਾਂ ਨੂੰ ਵੇਖਦੇ ਹਾਂ, ਕਈਆਂ ਨੂੰ ਤੁਸੀਂ ਵੇਖ ਲਓ ਵੀ ਪਿੰਡ, ਕਿਉਂਕਿ ਹਰ ਇੱਕ ਨੂੰ, ਤੇ ਮੈਂ ਤੇ ਸਮਝਦਾ ਹੀ ਨਹੀਂ ਵੀ ਉਹ ਆ ਪੰਜਾਬ ਹੈ ਤੇ ਆਹ ਉਹ ਪੰਜਾਬ ਹੈ, ਆਹ ਫਲਾਣਾ ਦੇਸ਼ ਹੈ, ਉਹ ਢਿਮਕਾ ਦੇਸ਼ ਹੈ। ਮੈਂ ਤਾਂ ਇਨਸਾਨ ਨੂੰ ਸਮਝਦਾ ਭਾਈ, ਇਨਸਾਨ ਦਾ ਇਨਸਾਨ ਦਾ ਇੱਕ ਰਾਬਤਾ ਕਾਇਮ ਹੁੰਦਾ, ਉਹ ਕਿਤੇ ਵੀ ਕਿਸੇ ਨਾਲ ਵੀ ਹੋ ਸਕਦਾ। ਕੋਈ ਇਹ ਤੇ ਅਸੀਂ ਬਣਾਇਆ ਲੋਕਾਂ ਨੇ, ਤੇ ਖਾਣ ਪੀਣ ਦਾ ਸਿਸਟਮ ਬਣਿਆ। ਚਲੋ ਐਂ ਕਹਿ ਲਓ ਵੀ ਇੰਨੀ ਦੁਨੀਆ ਕੰਮ ਲੱਗੀ ਹੈ, ਜੇ ਵੀ ਨਾ ਨਾ ਹੋਵੇ ਯਾਰ ਇੰਨੀ ਦੁਨੀਆ ਫਿਰ ਕਿੱਧਰ ਜਾਵੇ ਵਿਹਲੀ। ਹੁਣ ਕਿੰਨੇ ਲੋਕ ਸਰਹੱਦਾਂ ਤੇ ਖਿਲਾਰ ਛੱਡੇ ਨੇ ਬੰਦੇ, ਕਿੰਨੇ ਕਿੰਨੇ ਦੇਸ਼ਾਂ ਨੇ ਕਿੰਨੇ ਕਿੰਨੇ ਬੰਦਿਆਂ ਨੂੰ ਉਹਨਾਂ ਨੂੰ ਉਹਨਾਂ ਨੂੰ ਤਨਖਾਹਾਂ ਮਿਲਦੀਆਂ, ਸਾਰਾ ਕੁਝ ਮਿਲਦਾ, ਉਹਨਾਂ ਦਾ ਕੰਮ ਚੱਲਦਾ। ਜੇ ਉਹ ਵੀ ਆ ਕੇ ਛੱਡ ਕੇ ਆ ਜਾਂਦੇ ਤੇ ਕੰਮ ਲੱਭਣਾ ਕੋਈ, ਰੋਟੀ ਵੀ ਨਹੀਂ ਲੱਭਣੀ। ਐਂ ਕਹਿ ਲਓ ਵੀ ਇਹ ਇਹ ਤਾਂ ਹੀ ਇਹ ਫੌਜਾਂ ਬਣਾਈਆਂ ਵੀ ਉਹ ਆਹਰੇ ਲੱਗੇ, ਆਪਦੇ ਕੰਮ ਲੱਗੇ ਨੇ, ਤੇ ਉਹ ਕਿਤੇ ਨਾ ਕਿਤੇ ਫਿਰ ਉਹਦਾ ਬਈ ਉਹਦੀ ਵਰਤੋਂ ਵੀ ਕਰਨੀ ਹੈ। ਫਿਰ ਲੋਕੀ ਵੀ ਕਹਿਣਗੇ ਵੀ ਇਹ ਕਾਹਤੋਂ ਐਂ ਖਿਲਾਰ ਛੱਡਿਆ ਲੋਕਾਂ ਨੂੰ, ਵੀ ਇਹਨਾਂ ਨੂੰ ਤਨਖਾਹ ਕਾਹਤੋਂ ਦਿੰਦੇ, ਸਾਰੀ ਉਮਰ ਹੀ ਬਹਾ ਕੇ ਖਵਾਈ ਜਾਂਦੇ। ਉਹ ਕਿਤੇ ਨਾ ਕਿਤੇ ਉਹ ਚੀਜ਼ ਨੂੰ ਵੇਖਣਾ ਪੈਂਦਾ ਵੀ ਇਹਨਾਂ ਤੋਂ ਕੰਮ ਵੀ, ਹੁਣ ਤੁਸੀਂ ਕੋਈ ਚੀਜ਼ ਖਰੀਦੀ ਹੈ ਉਹ ਤੋਂ ਬੰਦਾ ਕੰਮ ਵੀ ਲੈਂਦਾ, ਗੱਡੀ ਲਈ ਹੈ ਚਲਦੀ ਵੀ ਵਿਖਾਉਣਾ ਚਾਹੁੰਦਾ ਬੰਦਾ, ਨਹੀਂ ਤਾਂ ਅਗਲਾ ਕਹਿੰਦਾ ਖੜੀ ਰਹਿੰਦੀ, ਇਹਦਾ ਕੀ ਫਾਇਦਾ। ਇਵੇਂ ਇਵੇਂ ਸਿਸਟਮ ਹੈ ਦੁਨੀਆ ਤੇ। ਤੇ ਮੈਂ ਤਾਂ ਕਹਿੰਦਾ ਵੀ ਜਿਹੜੇ ਆ ਸਭ ਬਾਰਡਰਾਂ ਤੇ ਉਹ ਵਧੀਆ ਆਹਰੇ ਲੱਗੇ ਨੇ, ਠੀਕ ਆ। ਆਪਾਂ ਕਹਿੰਦੇ ਹਾਂ ਵੀ ਜੇ ਉਹ ਬਾਰਡਰਾਂ ਤੇ ਨੇ ਸਾਡੇ ਵੀਰ ਫੌਜੀ ਤੇ ਅਸੀਂ ਫੇਰ ਹੀ ਸੌਂ ਪਾਉਂਦੇ ਹਾਂ, ਜੇ ਉਹ ਘਰਾਂ ਦੇ ਵਿੱਚ ਆ ਗਏ ਤੇ ਫਿਰ ਅਸੀਂ ਤਾਂ ਵੀ ਨਹੀਂ ਸੌਂ ਪਾਉਣਾ। ਵੀ ਜਿੱਥੇ ਕਿਸੇ ਨੂੰ ਨਾ ਇਹ ਕੰਮ ਹੈ ਆਪੋ ਆਪਣਾ ਹਰ ਇੱਕ ਦਾ, ਇਹ ਸਗੋਂ ਚੰਗੀ ਵੀ ਇੰਨੇ ਲੋਕਾਂ ਨੂੰ ਕੰਮ ਤੇ ਲਾਇਆ, ਜੇ ਬੰਦ ਹੋ ਗਿਆ ਫਿਰ ਕੰਮ ਕਿੱਥੋਂ ਇੰਨੇ ਲੋਕਾਂ ਨੂੰ। ਜੋ ਪਰਮਾਤਮਾ ਨੇ ਕੀਤਾ, ਜਿਵੇਂ ਦਾ ਦਿਮਾਗ ਬਖਸ਼ਦਾ, ਜਿਵੇਂ ਦੇ ਲੋਕਾਂ ਨੂੰ ਚਲਾਉਣਾ, ਉਹੋ ਜਿਹੇ ਆਗੂ ਬਣਾ ਦਿੰਦਾ, ਉਹ ਉਹੋ ਜਿਹੇ ਸਿਸਟਮ ਬਣਾ ਦਿੰਦਾ। ਆਪਾਂ ਦੇਖੋ ਗੱਲ ਹੈ ਵੀ ਸਾਨੂੰ ਨਹੀਂ ਭਾਈ ਇਹਨਾਂ ਗੱਲਾਂ ਦਾ ਪਤਾ, ਅਸੀਂ ਤੇ ਉਹ ਉਹ ਮਾਲਕ ਤੇ ਡੋਰੀਆਂ ਸੱਟੀਆਂ ਨੇ। ਤੇ ਆਜੋ ਜੀ, ਹੁਣ ਕੋਈ ਕੋਈ ਰਹਿ ਗਿਆ ਕਮੈਂਟ ਕਰਨ ਵਾਲਾ ਤੇ ਆਜੋ ਭਾਈ, ਥੋੜ੍ਹੀ ਬਹੁਤੀ ਜਾਣ ਪਛਾਣ ਕਰ ਲਈਏ। ਤੇ ਵੀਡੀਓ ਵੇਖਣ ਵਾਲੇ ਲਾਈਕ ਵੀ ਕਰ ਦਿਆ ਕਰੋ ਯਾਰ। ਤੇ ਅੱਗੇ ਵੀ ਮੈਂ ਕਹਿੰਦਾ ਹੁੰਦਾ ਵੀ ਅਸੀਂ ਨਾ ਵੀ ਜਿਵੇਂ ਕਹਿ ਲਓ ਵੀ ਕਈ ਵਾਰੀ ਫ੍ਰੀ ਹੁੰਦੇ ਆ ਤੇ ਅਸੀਂ ਵੀਡੀਓ ਪਾਉਂਦੇ ਇੱਕ, ਉਹ ਜਿਵੇਂ ਦੇਸੀ ਪੁਰਾਣਾ ਸਿਸਟਮ ਨਹੀਂ ਸੀਗਾ ਵੀ ਜਿਵੇਂ ਇੱਕ ਵਿਦੇਸ਼ੀ ਪਲੱਸ ਦੇਸੀ, ਉਵੇਂ ਆਮ ਹੀ ਘਰਾਂ ਵਾਂਗੂ ਜਿਵੇਂ ਲੋਕ ਵਲੋਗ ਪਾਉਂਦੇ ਨੇ, ਅਸੀਂ ਉਹਨੂੰ ਮਾੜਾ ਜਿਹਾ ਕਹਾਣੀ ਦਾ ਰੂਪ ਦੇ ਕੇ ਬਣਾ ਦਿੰਦੇ ਹਾਂ। ਤੇ ਕਿਰਪਾ ਕਰਕੇ ਉਹ ਵੀ ਵੇਖਿਆ ਕਰੋ, ਆਪਣੇ ਚੈਨਲ ਤੇ ਜਾਂਦੇ ਨੇ। ਤੇ ਹਾਂਜੀ, ਕੁਛ ਦੱਸੋ ਆਪਣੇ ਬਾਰੇ, ਜ਼ਿੰਦਗੀ ਦੇ ਵਿੱਚ ਕੀ ਹੋ ਰਿਹਾ ਤੇ ਕਿਹੜੇ ਕਿਹੜੇ, ਜੇ ਕੋਸ਼ਿਸ਼ ਕਰੋ ਜਿਹੜੇ ਹੁਣ ਬੈਠੇ ਹੋ ਲਾਈਵ ਵੀ ਦੱਸੋ ਤੁਹਾਡੇ ਹਾਲੀ ਜਿਵੇਂ ਖਬਰਾਂ ਆਈਆਂ ਹਾਲੀ ਵੀ ਚਲਾ ਦਿੰਦੇ ਨੇ, ਤੁਹਾਡੇ ਪਿੰਡਾਂ 'ਚ ਊਂ ਤੇ ਸੁੱਖ ਸਾਂਦ ਆ ਨਾ, ਜੇ ਮੇਰੇ ਭੈਣ ਭਰਾ ਜਿਹੜਾ ਵੇਖ ਰਿਹਾ, ਆਪਦੇ ਪਿੰਡ ਦਾ ਹੀ ਨਾਂ ਲਿਖ ਦਿਓ, ਜਿਹੜੇ ਸਾਡੇ ਇੰਡੀਆ ਤੋਂ ਕਹਿ ਲਓ ਜਾਂ ਪੰਜਾਬ ਤੋਂ ਵੇਖ ਰਹੇ ਨੇ। ਤਾਂ ਮੁੱਦਕੀ ਵਾਲੇ ਸੀ ਤੇ ਸਾਡੇ ਪਿੰਡ ਤੋਂ ਹੀ ਸੀ। ਇੱਕ ਆਹ ਵੀਰਾ ਪਾਕਿਸਤਾਨ ਤੋਂ ਸੀ, ਪੰਜਾਬ ਤੋਂ। ਬੇਗਾਨੇ ਮੁਲਕਾਂ ਦੇ ਵਿੱਚ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ। ਇਹ ਡਾਇਲੋਗ ਐਵੇਂ ਥੋੜ੍ਹਾ ਬਣਾਏ ਗਏ। ਇਹ ਇਹ ਹੁੰਦਾ ਵੀ ਐਵੇਂ ਹੈ। ਜਿਹੜਾ ਪਿੰਡ ਤੁਹਾਨੂੰ ਪੁੱਛਦਾ ਨਹੀਂ ਨਾ, ਜੇ ਕਿਤੇ ਉਹਨੂੰ ਤੁਸੀਂ ਬਾਹਰ ਮਿਲ ਜਾਓ ਨਾ ਕਿਤੇ ਉਰਾਂ ਪਰਾਂ, ਤਾਂ ਫਿਰ ਵੇਖੀ ਜੱਫੀਆਂ ਪਾਉਂਦਾ ਸਾਰਾ ਕੁਝ। ਲੋਕਾਂ ਹਿਸਾਬ ਕਿਤਾਬ ਵੀ ਇਹੋ ਜਿਹਾ। ਚਲੋ, ਅੱਜ ਦਾ ਲਾਈਵ ਆਪਾਂ ਇੱਥੇ ਹੀ ਸਮਾਪਤ ਕਰ ਦਿੰਦੇ ਹਾਂ। ਤੇ ਗੱਲਾਂ ਬਾਤਾਂ ਕਰਦਿਆਂ ਤੋਂ ਕੋਈ ਗਲਤੀ ਵੀ ਹੋ ਗਈ ਹੋਵੇ ਤੇ ਭਾਈ ਮਾਫ ਕਰ ਦੇਣਾ। ਜਿਨ੍ਹਾਂ ਨੇ ਲਾਈਵ ਦੇ ਵਿੱਚ ਜੁੜ ਕੇ ਕਮੈਂਟ ਕੀਤੇ ਨੇ, ਜਿਨ੍ਹਾਂ ਨੇ ਵੀਡੀਓ ਨੂੰ ਲਾਈਕ ਕੀਤਾ ਤੇ ਜਿਨ੍ਹਾਂ ਨੇ ਵੀਡੀਓ ਨੂੰ ਵੇਖਿਆ, ਵਾਚ ਕੀਤਾ, ਗੱਲਾਂ ਬਾਤਾਂ ਸੁਣੀਆਂ ਨੇ, ਕੀਤੀਆਂ ਨੇ, ਆ ਮੇਰੇ ਭੈਣਾਂ ਭਰਾਵਾਂ ਨੇ, ਤਿੰਨ ਚਾਰ ਜਣਿਆਂ ਨੇ, ਤੇ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹੀ ਅਰਦਾਸ ਕਰਦੇ ਹੁੰਦੇ ਮਹਾਰਾਜ, ਜਿਹੜੇ ਭੈਣ ਭਰਾ ਮੂੰਹ ਮੱਥੇ ਲੱਗਦੇ ਨੇ, ਜਿਵੇਂ ਕਹਿ ਲਓ ਵੀ ਆਪਾਂ ਇੱਕ ਦੂਜੇ ਦੇ ਨਾਲ, ਤੁਸੀਂ ਹੁਣ ਕਿਸੇ ਤੋਂ ਕੋਈ ਚੀਜ਼ ਖਰੀਦਦੇ ਹੋ ਤੇ ਅਗਲਾ ਕਹਿੰਦਾ ਵੀ ਗਾਹਕ ਰੱਬ ਬਰਾਬਰ ਹੁੰਦਾ, ਤੇ ਮਾੜਾ ਮੋਟਾ ਅਸੀਂ ਵੀ ਚਲਾਉਂਦੇ ਹਾਂ, ਅਸੀਂ ਫਿਰ ਰੱਬ ਬਰਾਬਰ ਹੀ ਸਮਝਦੇ ਹਾਂ ਤੁਹਾਨੂੰ ਲੋਕਾਂ ਨੂੰ, ਕਿਉਂਕਿ ਤੁਹਾਡੇ ਤੋਂ ਬਿਨਾਂ ਇਹ ਗੱ ਇਹ ਇਹ ਦੁਕਾਨ ਨਹੀਂ ਚੱਲ ਸਕਦੀ। ਜਨਤਾ ਨੇ ਚਲਾਉਣਾ ਹੁੰਦਾ ਹਰ ਇੱਕ ਦੁਕਾਨ। ਤੇ ਜੇ ਹੋ ਸਕੇ ਤੇ ਆਪਣੀਆਂ ਵੀਡੀਓ ਸ਼ੇਅਰ ਵੀ ਕਰ ਦਿਆ ਕਰੋ, ਲਾਈਕ ਕਰਕੇ ਕਮੈਂਟ ਜ਼ਰੂਰ ਕਰਿਆ ਕਰੋ। ਆ ਵਿਗੜਾ ਹੋਇਆ ਸ਼ਹਿਜ਼ਾਦਾ ਨੂੰ ਬੇਨਤੀ ਹੈ ਵੀ ਭਾਈ ਤੂੰ ਵੀ ਸਾਡੀ ਵੀਡੀਓ ਵੇਖ ਕੇ ਕੋਈ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰ। ਆ ਸਾਹਿਲਪ੍ਰੀਤ ਨੂੰ ਵੀ। ਹਾਂਜੀ, ਠੀਕ ਹੈ ਫਿਰ ਹੈ, ਤੇ ਮਿਲਦੇ ਹਾਂ ਆਪਾਂ ਇੱਕ ਅਗਲੇ ਲਾਈਵ 'ਚ। ਬਹੁਤ ਬਹੁਤ ਧੰਨਵਾਦ ਜੀ।